ਉੱਥੇ ਸੱਪ ਹੋ ਉੱਥੇ, ਹੋ ਉੱਥੇ ਵੜਿਆ ਬਾਬਾ। ਬਾਬਾ ਬਣ ਕੇ, ਬਾਬਾ ਛੇਤੀ ਫੜ ਲਿਓ, ਇਹ ਕਮਰੇ 'ਚ ਨਾ ਵੜ ਜਾ ਬਾਬਾ।
ਇੱਥੇ ਆ ਕਿਵੇਂ ਗਿਆ?
ਇੱਥੇ ਬਾਬਾ ਪਤਾ ਨਹੀਂ ਇੱਥੇ ਫਿਰਦਾ ਤਾਂ। ਇੱਥੇ ਨਾ ਸਾਡੀਆਂ ਬਾਬਾ ਥੱਲੇ ਬੱਕਰੀਆਂ ਬੰਨੀਆਂ ਹੁੰਦੀਆਂ, ਬੱਕਰੀਆਂ ਦੇ ਲੜ 'ਚ ਮੇਰੇ ਸਾਹਮਣੇ ਚੜਿਆ ਬਾਬਾ, ਟਾਹਲੀ ਤੇ ਤਾਂ ਚੜ ਗਿਆ ਬਾਬਾ ਇੱਥੇ।
ਦੱਸ ਕੰਮ ਕੀ ਕਰਦਾ ਹੈ?
ਕੰਮ ਤਾਂ ਮੇਰੀ ਤਾਂ ਕਿਹੜਾ ਬਾਬਾ ਟਰਾਂਸਪੋਰਟ ਆ, ਮੇਰਾ ਤਾਂ ਬੱਕਰੀਆਂ ਦੀ ਕੰਮ ਹੈ, ਬੱਕਰੀਆਂ ਚਾਰਦਾ ਬਾਬਾ। ਇੱਥੇ ਆ ਬਾਬਾ, ਮੈਂ ਇੱਥੇ ਥੱਲੇ ਬੱਕਰੀਆਂ ਹੁੰਦੀਆਂ ਬਾਬਾ ਇੱਥੇ ਸਾਡੀਆਂ, ਆ ਟਾਹਲੀ ਤੇ ਚੜਿਆ ਬਾਬਾ ਇੱਥੇ।
ਹੁਣੀ ਭਾਲਦੇ ਨੇ ਆ ਚੇਲਿਆ, ਉਰੇ ਆ। ਡਰੀ ਕਿਉਂ ਜਾਨਾ ਪਤੰਦਰਾ?
ਬਾਬਾ ਛੇਤੀ ਆ, ਨਾਲ ਕਮਰੇ ਆ ਬਾਬਾ, ਕਮਰੇ 'ਚ ਨਾ ਵੜ ਜੇ।
ਫੜ ਦਿੰਦੇ ਆ, ਤੂੰ ਐ ਕਿਉਂ ਕਰੀ ਜਾਂਦਾ ਯਾਰ? ਸੱਪ ਹੈ ਗਾਹਾਂ ਕੋਈ।
ਉਹ ਬਾਬਾ ਬੱਕਰੀਆਂ ਬਾਬਾ ਪਤਾ ਕਿੰਨੀਆਂ ਲੜ ਗਿਆ ਪਤਾ ਕਿੰਨਾ ਮਹਿੰਗਾ ਹੋਣਾ ਬੰਦਾ।
ਬੱਕਰੀਆਂ ਚੱਕ ਕੇ ਲਿਆਉਣੀ ਹੈ। ਪਹਿਲਾਂ ਐਂ ਕਰ ਬੀਨ ਵਜਾਉਣੀ ਬੀਨ, ਆ ਜਾ ਮੇਰੇ ਨਾਲ, ਬੀਨ ਚ ਬੀਨ ਰਲਾ, ਫਿਰ ਮਾੜਾ ਮੋਟਾ ਉਹਨੂੰ ਗਾਂਹ ਕਰਾਂਗੇ, ਕੀ ਪਤਾ ਕਿਹੜੀ ਖੁੱਡ 'ਚ ਬੈਠਾ ਉਹ।
ਬਾਬਾ, ਬੀਨ ਵਜਾਉਣੀ ਤਾਂ ਸਿਖਾਤੀ।
ਹਾਂ।
ਸੱਪ ਫੜਨਾ ਨਹੀਂ ਸਿਖਾਇਆ।
ਸੱਪ ਤਾਂ ਮੈਂ ਫੜ ਲੂੰਗਾ, ਤੂੰ ਮੈਥੋਂ ਸਿੱਖਣਾ ਹੈ।
ਤੂੰ ਕਦੇ ਪਹਿਲਾਂ ਸੱਪ ਫੜਿਆ ਬਾਬਾ?
ਸੱਪ ਨਹੀਂ ਫੜਿਆ, ਦੇਖਦੇ ਆ ਕੀ ਪਤਾ ਕੋਈ ਊਈਂ ਹੋਵੇ।
ਕੋਈ ਡੰਗ ਮਾਰੂ ਮੱਥੇ 'ਚ ਬਾਬਾ, ਮੈਂ ਨਹੀਂ ਜਾਂਦਾ।
ਰੁਪਈਆ ਇਹਨੂੰ 3100 ਆਖ ਰੱਖਿਆ।
ਬਾਬਾ, ਮੈਨੂੰ ਡਰ ਲੱਗਦਾ।
ਰੁਪਈਆ ਚੁੱਪ ਕਰ, 2000 ਤੂੰ ਲੈ ਲਈਂ, 1100 ਉਤਲਾ ਮੈਂ ਰੱਖ ਲੂੰ।
ਜੇ ਮਰਵਾ ਨਾ ਦੇ ਬਾਬਾ।
ਓ ਯਾਰ, ਐਵੇਂ ਮਰਨ ਨੂੰ ਸੱਪ ਹੀ ਆ ਉਹ, ਐ ਕੀ ਹੁੰਦਾ ਕੋਈ ਨਾ। ਚੱਲ ਤੂੰ ਮੇਰੇ ਨਾਲ ਬੀਨ ਨਾਲ ਬੀਨ ਰਲਾ ਕੇ ਆ।
ਆਜੋ ਬਾਬਾ, ਆਜੋ, ਉਧਰ ਅੰਦਰ ਹੀ ਵੜ ਜੂ। ਇੱਥੇ ਚੜਿਆ ਬਾਬਾ, ਇੱਥੇ ਚੜਿਆ। ਤਾਂ ਹੀ ਚੜਿਆ ਬਾਬਾ।
ਹਾਏ ਬਾਬਾ ਆ ਗਿਆ, ਹਾਏ ਬਾਬਾ।
ਬਾਬਾ ਉੱਠ ਖੜ, ਲੜ ਜੂ ਯਾਰ, ਉੱਠ ਖੜ ਬਾਬਾ, ਮਰਵਾਏਗਾ ਤੂੰ ਮੈਨੂੰ। ਇੱਥੇ ਆ, ਆ, ਇੱਥੇ, ਇੱਥੇ ਬਾਬਾ।
ਸੱਪ ਦਿਸ ਗਿਆ ਚੇਲਿਆ, ਸੱਪ ਦਿਸ
ਬਾਬਾ, ਇੱਥੇ ਬੱਕਰੀਆਂ ਹੁੰਦੀਆਂ ਸਾਡੀਆਂ ਬਾਬਾ, ਖਤਰਾ ਪਤਾ ਕਿੰਨਾ ਇੱਥੇ ਸੱਪ ਦਾ।
ਸੋਟੀ ਫੜਾ ਦੇ।
ਸਾਰੇ ਸੱਪ ਫੜਦਾ ਬਾਬਾ, ਜਿੰਨੇ ਵੀ ਆ, ਜਿੰਨੇ ਵੀ ਸੱਪ ਸਾਰੇ ਫੜਦਾ ਇੱਥੋਂ।
ਮੇਰਾ ਤੇ ਬਾਬਾ ਸਾਹ ਨਾਲ
ਤੂੰ ਕਿਉਂ ਐ ਕਰੀ ਜਾਂਦਾ ਹੈ? ਸਾਹ ਲੈ ਤੂੰ, ਮੇਰਾ ਵੀ ਸਾਹ ਚੜਾਤਾ। ਉਹ ਰੋ ਨਾ ਬਾਈ ਬਣ ਕੇ, 3100 ਰੁਪਿਆ ਲਿਆ, ਪਰ ਰੋ ਨਾ, ਮੇਰਾ ਵੀ ਰੋ।
ਬਾਬਾ ਫੜ ਲਓ ਸੱਪ।
ਫੜ ਲੈ।
ਛੇਤੀ ਫੜ ਲਓ, ਕਮਰੇ 'ਚ ਨਾ ਵੜ ਜਾ ਬਾਬਾ।
ਰੋਣਾ ਤਗੜਾ ਚੇਲਿਆ, ਰੋ ਨਾ, ਮੇਰਾ ਵੀ ਰੋ ਨਿਕਲੀ ਜਾਂਦਾ ਤੈਨੂੰ ਦੇਖ ਕੇ।
ਬਾਬਾ, ਰੋ ਨਾ ਤਗੜਾ ਸੱਪ ਬਾਬਾ।
ਚੇਲਿਆ।
ਹਾਏ ਬਾਬਾ, ਖਾ ਗਿਆ।
ਐਂ ਕਿਉਂ ਕਰਦਾ ਹੈ? 3100 ਲੈਣਾ
ਫੜ ਲਓ ਬਾਬਾ, ਫੜ ਲਓ ਬਾਬਾ, ਫੜ ਕੇ ਮਾਰ ਦੇ।
ਖੜ ਜਾ ਯਾਰ, ਸਾਡੇ ਚੇਲੇ ਦਾ ਸਾਹ ਚੜਿਆ ਪਿਆ, ਤੂੰ ਤਾਂ 2 ਮਿੰਟ ਚੁੱਪ ਕਰ ਜਾ, ਰੌਲਾ ਪਾਈ ਜਾਂਦਾ। ਤੈਨੂੰ ਮੁੜਕ ਮੁੜਕ ਇਹਨੂੰ ਵੀ ਮੈਂ ਸਿਖਾਉਣਾ ਯਾਰ।
ਬਾਬਾ ਯਾਰ, ਮੁੜਕ ਮੁੜਕ ਹੋਇਆ ਪਿਆ, ਕਿੱਡਾ
ਬਾਬਾ, ਸੱਪ ਫੜਨ ਤੋਂ ਪਹਿਲਾਂ ਪਾਣੀ ਮੰਗਾ ਲੈ ਬਾਬਾ। ਹਾਏ, ਮੇਰਾ ਤਾਂ ਮੂੰਹ ਸੁੱਕ ਗਿਆ ਬਾਬਾ।
ਐਂ ਕਰ, ਬਾਲਟੀ ਪਾਣੀ ਦੀ ਲਿਆ।
ਪਾਣੀ ਤਾਂ ਲਿਆਉਂਗਾ ਬਾਬਾ, ਕੋਈ ਗੱਲ ਨਹੀਂ, ਪਾਣੀ ਦਾ, ਸੱਪ ਤਾਂ ਫੜ ਲਓ ਬਾਬਾ, ਉਹਦਾ ਕਮਰੇ 'ਚ ਵੜ ਜਾਊ।
ਸੱਪ ਤਾਂ ਤੇਰਾ ਅਸੀਂ ਬਹੁਤ ਬਥੇਰੇ ਸੱਪ ਫੜੇ, ਸੱਪ ਫੜ ਲਾਂਗੇ। ਜੇ ਮੇਰੇ ਚੇਲੇ ਨੂੰ ਮਾੜਾ ਮੋਟਾ ਕੁਛ ਹੋ ਗਿਆ ਤਾਂ।
ਪਾਣੀ ਤਾਂ ਪਿਆ ਦੂੰ ਬਾਬਾ, ਉਹਦਾ ਸੱਪ ਹੀ ਭੱਜ ਜੂ, ਸੱਪ ਹੀ ਪਾਣੀ ਪਿਆ ਦੂੰ।
ਬੈਠਾ ਸਾਡੇ ਸਾਹਮਣੇ ਬੈਠਾ। ਨਹੀਂ ਯਾਰ।
ਮੇਰਾ ਬੱਕਰੀਆਂ ਨੂੰ ਸੱਪ ਪਿਆ ਦੂ ਇਹ।
ਓ ਯਾਰ, ਅਸੀਂ ਨਹੀਂ ਜਾਣਦੇ, ਮੈਂ ਤੈਨੂੰ ਕਹਿੰਦਾ ਪਾਣੀ ਦੀ ਬਾਲਟੀ ਲਿਆ ਜਾ।
ਇਹ ਤਾਂ ਮੇਰੇ ਬੱਕਰੀਆਂ ਨੂੰ ਪਾਣੀ ਪਿਆ ਦੂ ਇਹ ਸੱਪ ਬਾਬਾ, ਬਾਹਲਾ ਵੱਡਾ ਸੱਪ। ਫੜ ਲਓ, ਮੈਂ ਪਾਣੀ ਤਾਂ ਲੈ ਆਉਣਾ, ਸੱਪ ਤਾਂ ਫੜ ਲਓ।
ਬਾਬਾ, ਮੂੰਹ ਸੁੱਕ ਮੈਂ ਨਹੀਂ ਜਾਣਾ।
ਜੇ ਆਸੇ ਪਾਸੇ ਵਗ ਗਏ ਨੇ ਕਿਸੇ ਪਾਸੇ ਟੱਪੇ ਨਾ।
ਚੇਲਿਆ, ਐ ਨਾ ਕਰ, ਪੁੱਤ ਬਣ ਕੇ ਐ ਨਾ ਕਰ।
ਬਾਬਾ।
ਇਹ ਨਹੀਂ ਮੰਨਦਾ, ਇਹ ਨਹੀਂ ਪਾਣੀ ਪੂਣੀ ਲੈਣਾ, ਆਪਾਂ ਨੂੰ ਫੜਨਾ ਪਊ।
ਬਾਬਾ ਫੜ ਲਓ ਛੇਤੀ ਤੁਸੀਂ ਯਾਰ, ਕਮਾਲ ਹੋ ਗਈ, ਖੜੇ ਹੋ ਬਾਬਾ।
ਪਾਣੀ ਲਿਆ ਦੇ, ਤੂੰ ਐ ਕਿਉਂ ਕਰੀ ਜਾਂਦਾ?
ਪਾਣੀ ਤਾਂ ਪਿਆਊਂਗਾ ਬਾਬਾ, ਸੱਪ ਤਾਂ ਫੜ ਲਓ।
ਬਾਬਾ, ਅੱਜ ਨਹੀਂ ਬਚਦਾ।
ਜੇ ਕਮਰੇ 'ਚ ਵੜ ਕੇ ਅੰਦਰ
ਪੁੱਤ ਬਣ ਕੇ ਤੂੰ ਐ ਨਾ ਕਰ, ਰੁਪਈਆ 3100 ਇਹਨੂੰ 6200 ਦੇਣਾ ਪਊ ਆਪਾਂ ਨੂੰ, ਐ ਨਾ ਚੁੱਪ, ਤੂੰ ਐ ਕਰ, ਮੇਰੀ ਗੱਲ ਤਾਂ ਸੁਣ ਲੈ, ਪੁੱਤ ਬਣ ਕੇ ਗੱਲ ਮੈਂ ਕਰ ਲਈ।
ਪੈਸੇ ਦੀ ਗੱਲ ਕਰ ਲੈ, ਪੈਸੇ।
ਮੇਰੀ ਗੱਲ ਸੁਣ ਲੈ।
ਹਾਂ ਬਾਬਾ।
ਰੁਪਈਆ ਸੱਪ ਆ ਬਾਹਲਾ ਵੱਡਾ, 6200 ਰੁਪਈਆ ਲਵਾਂਗੇ ਅਸੀਂ।
ਉਹ ਕੋਈ ਨਹੀਂ ਬਾਬਾ, ਕਰਾਂਗੇ ਮਾਣ ਤਾਣ, ਤੁਹਾਡਾ ਸੱਪ ਤਾਂ ਫੜੋ।
ਫੇਰ ਅਸੀਂ ਜਾਂਦੇ ਹਾਂ, ਹਾਂ ਜਾਂ ਨਾ?
ਕੋਈ ਨਹੀਂ, ਮਾਣ ਤਾਣ ਕਰਾਂਗੇ, ਚਾਹ ਪਾਣੀ, ਰੋਟੀ ਪਾਣੀ।
ਹਾਂ ਜਾਂ ਨਾ?
ਕਰਾਂਗੇ ਬਾਬਾ, ਕੋਈ ਨਹੀਂ।
ਜੇ ਬਾਬਾ
ਰੋਟੀ ਪਾਣੀ ਖਵਾ ਕੇ ਤੋਰਾਂਗੇ, ਕੋਈ ਗੱਲ ਨਹੀਂ। ਸੱਪ ਤਾਂ ਫੜ ਲਓ।
ਮੇਰੀ ਗੱਲ ਸੁਣ ਲੈ।
ਫੜ ਲੈ।
ਤੂੰ ਮੇਰੇ ਮਗਰ ਆ ਜਾ, ਠੀਕ ਆ? ਤੂੰ ਕੁਛ ਨਹੀਂ ਕਰਨਾ।
ਬਾਬਾ, ਮਾਰਦੇ ਤਾਂ ਨਹੀਂ ਸੱਪ ਨੂੰ?
ਓ ਯਾਰ, ਫੜ ਤਾਂ ਲੈਣ ਦੇ ਸਾਨੂੰ, ਤੂੰ ਨਹੀਂ ਵਿੱਚ ਝੱਜੂ ਬਣੋਂ ਹਟਦਾ।
ਉਹ ਬਾਬਾ, ਮਾਰਨਾ ਨਹੀਂ ਨਾ ਸੱਪ।
ਪਹਿਲਾਂ ਤੇਰੇ ਮਾਰੂ ਗਲ ਚ ਸੋਟੀ ਮੈਂ।
ਮਾਰਨ ਨੂੰ ਤਾਂ ਅਸੀਂ ਮਾਰਦੇ, ਮਾਰਨਾ ਨਹੀਂ ਸੱਪ ਬਾਬਾ।
ਥੋੜੀ ਫੜਾਂਗੇ ਅਸੀਂ। ਲੈ ਚੇਲਿਆ।
ਇਹ ਸੱਪਾਂ ਦਾ ਤਾਂ ਹੁਣ ਟਾਈਮ ਆ ਨਿਕਲਣ ਦਾ ਬਾਬਾ, ਟਾਈਮ ਚੱਲੀ ਜਾਂਦਾ, ਸਾਉਣ ਭਾਦੋ ਦਾ ਮਹੀਨਾ ਚੱਲੀ ਜਾਂਦਾ। ਬਾਬਾ, ਮਾਰੀਂ ਨਾ, ਮਾਰੀਂ ਨਾ ਬਾਬਾ।
ਚੇਲਿਆ, ਬੀਨ ਵਜਾ।
ਬਾਬਾ, ਬੜਾ ਵੱਡਾ ਸੱਪ ਬਾਬਾ, ਕਮਾਲ ਹੋ ਗਈ। ਮੈਂ ਤਾਂ ਪਹਿਲੀ ਵਾਰ ਦੇਖਿਆ। ਆਹ ਕੁੱਤਾ ਕਦੋਂ ਦਾ ਭੱਜਿਆ ਫਿਰਦਾ ਬਾਬਾ ਸਾਡਾ। ਤਾਂ ਬੜਾ ਵੱਡਾ ਸੱਪ ਆ ਬਾਬਾ। ਬਾਬਾ, ਫੜ ਕੇ ਰੱਖ, ਪਟਾਰੀ ਚ ਪਾ ਲਾ ਬਾਬਾ, ਬੜਾ ਵੱਡਾ ਸੱਪ ਆ ਬਾਬਾ।
ਪਾਉਣੇ ਆ ਪਟਾਰੀ।
ਕਿਹੜੀ ਨਸਲ ਆ ਬਾਬਾ ਇਹ?
ਇਹ ਤਾਂ ਨਸਲ ਤਾਂ ਬਾਹਲੀ ਤਗੜੀ ਆ ਚੇਲਿਆ, ਜੇ ਲੜ ਜੇ ਤਾਂ ਪਾਣੀ ਪੀਣ ਹੀ ਨਹੀਂ ਦਿੰਦਾ ਤੈਨੂੰ।
ਅੱਛਾ ਬਾਬਾ।
ਪਾਣੀ ਲੈ ਸਾਨੂੰ ਵੀ, ਅਸੀਂ ਪਹਿਲਾਂ ਪੀ ਲਈਏ।
ਬੜਾ ਵੱਡਾ ਸੱਪ ਆ ਬਾਬਾ, ਐਡਾ ਸੱਪ ਤਾਂ ਮੈਂ ਜ਼ਿੰਦਗੀ 'ਚ ਨਹੀਂ ਵੇਖਿਆ। ਇਹਦਾ ਕਾਲਾ ਲੱਗਦਾ, ਕਾਲਾ ਨਾਗ ਡੰਜ।
ਐਂ
ਇਹਦਾ ਕੁੱਤੇ ਨੇ ਪਤਾ ਲਵਾਇਆ ਬਾਬਾ, ਕੁੱਤਾ ਫਿਰਦਾ ਸੀ ਇੱਥੇ।
ਗੱਲ ਤਾਂ ਸੁਣ ਲੈ। ਆਇਆ ਤੇਰਾ ਦਿਲ ਖਲਿਆਰਾ, ਮਾੜਾ ਜਿਹਾ ਹੱਥ ਲਾ ਕੇ ਦੇਖ ਲੈ। ਇਹਦੀ ਸ਼ਕਲੀ ਤੇ ਹੱਥ ਲਾ ਲੈ।
ਉਹ ਬਾਬਾ, ਤੂੰ ਤਾਂ ਗਲ ਹੀ ਘੋਟ ਦੇਂਗਾ, ਤਾਂ ਮਾਰ ਹੀ ਦੇਂਗਾ ਇੱਥੇ।
ਹੌਲੀ ਹੌਲੀ ਸਿੱਖੇਗਾ ਫੜਨਾ ਨਾ, ਫੜ। ਧੌਣ ਫੜ ਇਹਦੀ।
ਮੈਂ ਪੂਛ ਫੜ ਲਾਂ ਬਾਬਾ?
ਉਹ ਬਾਬਾ, ਇਹ ਤਾਂ ਤੂੰ ਤਾਂ ਗਲ ਹੀ ਘੋੜਤਾ ਬਾਬਾ, ਤਾਂ ਸਾਹ ਖਾਏਗਾ ਤੂੰ।
ਯਾਰ, ਤੂੰ ਚੁੱਪ ਕਰ ਜਾ, ਤੈਨੂੰ 10 ਵਾਰੀ ਕਹਿਤਾ।
ਉਹ ਸੱਪ ਤਾਂ ਨਹੀਂ ਮਾਰਨਾ ਬਾਬਾ, ਤੂੰ ਤਾਂ ਗਲ ਹੀ ਘੋੜਤਾ, ਮੂੰਹ ਟੱਟੀ ਜਾਂਦਾ ਉਹ।
ਤੂੰ ਧੌਣ ਫੜ ਇਹਦੀ।
ਬਾਬਾ, ਪੂਛ ਫੜਾ।
ਤੈਨੂੰ ਸਿਖਾਉਣਾ ਫੇਰ।
ਬਾਬਾ, ਪੂਛ ਫੜਾ ਦੇ।
ਲੈ ਪੂਛ ਫੜ ਲੈ।
ਬਾਬਾ, ਪੂਛ ਫੜਾ ਦੇ।
ਪੂਛ ਚੱਜ ਨਾਲ ਫੜਦੀਂ, ਕਿਤੇ ਮੇਰੇ ਵੀ ਡੰਗ ਮਰਵਾ ਦੇ।
ਹਾਏ ਬਾਬਾ, ਪੂਛ ਫੜਾ ਦੇ।
ਆਪਾਂ ਪਟਾਰੀ ਚ ਪਾਉਣੇ ਆ ਜਾ।
ਬਾਬਾ।
ਓਏ ਐਂ ਕਿਉਂ ਪੂਛ ਫੜ ਕੇ ਵੀ ਕੰਬੀ ਜਾਂਦਾ ਯਾਰ ਤੂੰ?
ਪਟਾਰੀ ਚ, ਪਟਾਰੀ ਚ ਪਾ ਲਓ ਬਾਬਾ, ਪਟਾਰੀ ਚ, ਛੱਡਿਓ ਕਿਤੇ ਬਾਹਰ।
ਛੱਡ ਛੁੱਡ ਨਾ ਦੇਈਂ ਓਏ।
ਸ਼ੁਕਰ ਆ ਬਾਬਾ ਤੁਸੀਂ ਫੜ ਲਿਆ, ਤਾਂ ਬੜਾ ਵੱਡਾ ਸੱਪ ਸੀ।
ਲੈ ਐਂ ਕਰ ਚੇਲਿਆ, ਭਗਤਾ, ਤੂੰ 6200 ਦਾ ਇੰਤਜ਼ਾਮ ਕਰ।
ਕੋਈ ਗੱਲ ਨਹੀਂ ਬਾਬਾ, ਤੁਹਾਨੂੰ ਪਾਣੀ ਧਾਣੀ ਸਾਰਾ ਕੁਝ ਖਵਾ, ਰੋਟੀ ਚਾਹ ਸਾਰਾ ਕੁਝ ਖਵਾ ਕੇ ਤੋਰਾਂਗੇ।
ਜੇ 6200 ਨਾ ਦਿੱਤਾ।
ਕੋਈ ਨਹੀਂ ਬਾਬਾ, ਦੇਵਾਂਗੇ, ਰੁਪਈਏ ਤਾਂ ਦੇ ਕੇ ਤੋਰਾਂਗੇ।
ਮੇਰੇ ਤਾਂ ਚੇਲੇ ਦਾ ਤੂੰ ਆਪਰੇਸ਼ਨ ਕਰਨ ਵਾਲਾ ਕਰਤਾ।
ਸੋਡਾ ਵੀ ਤਾਂ ਕੰਮ ਆ ਬਾਬਾ, ਧਰਮ ਆ, ਧਰਮ ਆ, ਕੋਈ ਗੱਲ ਨਹੀਂ।
ਕੰਮੀ ਜਾਂਦਾ।
ਤੁਸੀਂ ਧਰਮ ਕੀਤਾ, ਇੱਥੇ ਕਿਸੇ ਦੇ ਲੜ ਜਾਂਦਾ, ਘਰਾਂ 'ਚ ਵੜ ਜਾਂਦਾ, ਫਾਇਦੇ ਕੀ? ਬਾਬਾ, ਫੜ ਕੇ ਰੱਖ ਬਾਬਾ।
ਛੱਡ ਕੇ ਦਿੱਤਾ ਪਤਾ ਤੂੰ।
ਬਾਬਾ, ਫੜ
ਲੈ, ਘੋਗਾ ਚਿੱਤ ਕਰਾਏਗਾ।
ਫੜ ਕੇ ਰੱਖ ਬਾਬਾ। ਬਾਬਾ, ਤੂੰ ਫੜ ਯਾਰ, ਉਹਨੂੰ ਨਹੀਂ ਪਤਾ ਅਣਜਾਣ ਉਹ। ਬਾਬਾ, ਪੈਸੇ ਦਾ ਇੰਤਜ਼ਾਮ ਤਾਂ ਕਰਦਾ ਬਾਬਾ ਮੈਂ।
ਪੈਸਿਆਂ ਦਾ ਇੰਤਜ਼ਾਮ ਕਰ। ਚੇਲਿਆ ਨੂੰ ਸਕੈਨਰ ਦੇ ਆਪਣਾ।
ਕੋਈ ਨਹੀਂ, ਮੈਂ ਆਨਲਾਈਨ ਕਰ ਦੂੰ, ਨੰਬਰ ਭੇਜ ਦਿਓ ਬਾਬਾ, ਕੋਈ ਗੱਲ ਨਹੀਂ, ਮੈਂ ਕਰ ਦੂੰਗਾ।
ਗੂਗਲ ਪੇ ਕਰਾ ਲਾ।
ਬਾਬਾ, ਤੂੰ ਆਪ ਫੜ ਲੈ ਯਾਰ, ਇਹ ਸੱਪ ਨੂੰ ਭਜਾ ਦੂਗਾ।
ਬਾਬਾ, ਗੂਗਲ ਪੇ।
ਆ ਫੜ ਬਾਬਾ।
ਸੋਟੀ ਫੜ ਆਪਣੀ, ਸੋਟੀ ਚੱਕ। ਚੱਲ, ਤੁਸੀਂ ਇੱਥੇ ਰਹੋ, ਮੈਂ ਪਟਾਰੀ ਚ ਪਾ ਕੇ ਆ ਗਿਆ ਤੇ ਇਹਦੇ ਨਾਲ ਗੱਲ ਕਰ ਆਪਣੀ।
ਧੰਨਵਾਦ ਬਾਬਾ, ਜੇ ਤੁਸੀਂ ਨਾ ਆਉਂਦੇ ਨਾ ਬਾਬਾ, ਫੇਰ ਨਹੀਂ ਸੱਪ ਵੜੀਦਾ ਸੀਗਾ, ਫੇਰ ਤਾਂ ਇਹ ਸਾਡਾ ਬੱਕਰੀਆਂ ਦੇ ਲੜਦਾ ਪੱਕਾ।
ਪੇਮੈਂਟ ਕਰ ਦੇ ਬਾਈ ਬਣ ਕੇ।
ਤੈਨੂੰ ਕੀ ਹੋ ਗਿਆ ਬਾਬਾ?
ਮੇਰਾ ਸਾਹ ਸੁੱਕ ਗਿਆ।
ਉਹ ਕੋਈ ਨਹੀਂ, ਮੈਂ ਆ ਗਿਆ, ਆ ਗਿਆ। ਤੇ ਆਏ ਇਹਨੂੰ ਐ ਕਰ, ਕੁਰਸੀ ਤੇ ਬਿਠਾ।
ਨਵਾਂ ਹੈ ਕਿ ਬਾਬਾ ਇਹ?
ਇਹਨੂੰ ਨਵਾਂ ਹੈ, ਫਿਰ ਸਿਖਾਉਣੇ ਆ, ਹੌਲੀ ਹੌਲੀ ਸਿੱਖੂਗਾ।
ਬੰਦੇ ਐਕਸਪਰਟ ਰੱਖਿਆ ਕਰੋ ਬਾਬਾ।
ਐ ਕਰ, ਦੇਖ ਆ ਕੀ ਹੋਇਆ।
ਬਹੁਤ ਬੁਰਾ ਹਾਲ ਹੋਇਆ।
ਮੁੜਕਾ ਹੋਇਆ।
ਬਹੁਤ ਚੰਗਾ ਚੰਗਾ ਕੰਮ ਕੀਤਾ ਬਾਬਾ।
ਅੰਦਰਲਾ ਪਾਣੀ ਸਾਰਾ ਨਿਕਲ ਗਿਆ ਤੇ ਹੁਣ ਬਾਈ ਬਣ ਕੇ ਤੂੰ ਪੇਮੈਂਟ ਕਰ ਦੇ।
ਇਹ ਬਹੁਤ ਚੰਗਾ ਕੰਮ ਕੀਤਾ।
ਪੇਮੈਂਟ ਕਰ ਤੂੰ।
ਸੱਪ ਖਾ
ਕਰਦੇ ਆ ਬਾਬਾ, ਕੋਈ ਗੱਲ ਨਹੀਂ, ਪੇਮੈਂਟ ਵੀ ਕਰਦੇ ਆ, ਕੋਈ ਗੱਲ ਨਹੀਂ।
ਹਾਏ ਬਾਬਾ।
ਬਾਬਾ ਬਚਾ ਤੇ ਓਏ ਬਾਬਾ, ਬਰਬਾਦ ਤੇ ਸੀ ਜਮਾਂ।
ਮੈਨੂੰ ਲੱਗਦਾ ਇਹਦਾ ਹਾਰਟ
ਇਹ ਕਿਤੇ ਨਾ ਫੜਿਆ ਜਾਂਦਾ।
ਬਾਬਾ, ਸੱਪ ਖਾ ਗਿਆ।
ਕੋਈ ਦਵਾਈ ਬੂਟੀ ਦੇ ਦੇ ਬਾਬਾ, ਤੁਹਾਡੇ ਕੋਲ ਹੁੰਦਾ ਦਵਾਈ ਬੂਟੀ।
ਉਹ ਕਰਾਂਗੇ ਸੱਟੇ ਨੂੰ, ਸਾਰਾ ਕੁਛ ਆ ਸਾਡੇ ਕੋਲ।
ਬਾਬਾ, ਸੱਪ ਖਾ ਗਿਆ।
ਤੈਨੂੰ ਤੂੰ ਐਂ ਕਰ, ਤੈਨੂੰ ਬਾਈ ਬਣ ਕੇ ਉਦੋਂ ਦਾ ਆਖਿਆ।
ਲਿਆਉਣਾ ਬਾਬਾ, ਲਿਆਉਣਾ।
ਪਾਣੀ ਦੀ ਬਾਲਟੀ ਲਿਆ ਦੇ, ਤੇਰੇ ਪੈਰੀਂ ਹੱਥ ਲਾ ਦੇ।
ਲਿਆਉਣਾ ਬਾਬਾ, ਲਿਆਉਣਾ। ਜਾਨਾ ਲਿਆਉਣਾ ਪਾਣੀ।
ਜੱਤਲ ਜਿਹਾ ਗੱਲ ਹੀ ਨਹੀਂ ਸੁਣਦਾ।
ਹਾਏ ਬਾਬਾ, ਸੱਪ ਖਾ ਗਿਆ ਓਏ।
ਚੱਕ ਬਈ, ਆ ਗੰਢ ਬਣ ਗਈ ਉਹਦੇ ਨਾਲ।